ਕਮਲ ਕੌਰ ਦੇ ਮਾਮਲੇ 'ਚ ਵੱਡਾ ਖੁਲਾਸਾ, ਪੁਲਿਸ ਨੇ ਸਾਹਮਣੇ ਆ ਕੇ ਦੱਸਿਆ ਸੱਚ ਕਿ ਆਖਰ ਲੁਧਿਆਣੇ ਤੋਂ ਬਠਿੰਡੇ ਕੀ ਕਰਨ ਆਈ ਕਮਲ ਕੌਰ। ਪੂਰਾ ਮਾਮਲਾ ਹੈ ਕਿ ਕੌਣ ਸੀ ਕਮਲ ਕੌਰ ਨੂੰ ਮਾਰਨ ਵਾਲਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਕਮਲ ਕੌਰ ਦਾ ਮਾਮਲਾ ਉਲਝਦਾ ਹੀ ਜਾ ਰਿਹਾ ਹੈ। ਕਮਲ ਕੌਰ ਦੇ ਮਾਮਲੇ ਦੇ ਵਿੱਚ ਹਰ ਮਿੰਟ ਕੋਈ ਨਾ ਕੋਈ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ। ਪੁਲਿਸ ਵਾਸਤੇ ਵੀ ਇਹ ਮਾਮਲਾ ਸਿਰ ਦਰਦ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਚਾਹੇ ਪੁਲਿਸ ਦੇ ਹੱਥ ਕੁਝ ਸਬੂਤ ਲੱਗ ਚੁੱਕੇ ਹਨ, ਸੀਸੀਟੀਵੀ ਕੈਮਰੇ ਵਗੈਰਾ ਦੀ ਫੁਟੇਜ ਵੀ ਪੁਲਿਸ ਕੋਲੇ ਆ ਚੁੱਕੀ ਹੈ, ਥੋੜਾ ਬਹੁਤ ਉਸ ਬੰਦੇ ਦਾ ਹੁਲੀਆ ਵੀ ਪਤਾ ਲੱਗ ਗਿਆ ਜਿਹੜਾ ਆਖਰੀ ਸਮੇਂ ਤੇ ਗੱਡੀ ਖੜੀ ਕਰਕੇ ਗਿਆ ਅਤੇ ਵਾਪਸ ਨਹੀਂ ਆਇਆ। ਪੁਲਿਸ ਨੇ ਦੱਸਿਆ ਕਿ ਕਮਲ ਕੌਰ ਦੀ ਮਾਂ ਨੇ ਦੱਸਿਆ ਕਿ ਕਮਲ ਘਰੇ ਇਹ ਕਹਿ ਕੇ ਆਈ ਸੀ ਲੁਧਿਆਣੇ ਕਿ ਮੈਂ ਬਠਿੰਡੇ ਚੱਲੀ ਹਾਂ ਕਿਸੇ ਸ਼ੋਅ ਦੇ ਵਿੱਚ ਹਿੱਸਾ ਲੈਣ, ਪਰ ਵਾਪਸ ਮੁੜ ਕੇ ਨਹੀਂ ਗਈ। ਕਮਲ ਦਾ ਵੀਡੀਓ ਕੰਟੈਂਟ ਕੁਝ ਇਸ ਤਰ੍ਹਾਂ ਦਾ ਸੀ ਕਿ ਉਸ ਨੂੰ ਸੋਸ਼ਲ ਮੀਡੀਆ ਦੇ ਉੱਪਰੋਂ ਵੀ ਲੋਕ ਨਫ਼ਰਤ ਹੀ ਦੇ ਰਹੇ ਨੇ, ਕਿਉਂਕਿ ਕਮਲ ਦੀਆਂ ਜਿਹੜੀਆਂ ਵੀਡੀਓ ਸੀ ਉਹਨਾਂ ਨੂੰ ਲੋਕ ਦੇਖਣਾ ਪਸੰਦ ਨਹੀਂ ਕਰਦੇ ਸੀ। ਪਰ ਕੁਝ ਕੁ ਦਰਸ਼ਕ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਉਹ ਵੀਡੀਓ ਪਸੰਦ ਆਉਂਦੀਆਂ ਨੇ, ਪਰ ਜ਼ਿਆਦਾਤਰ ਲੋਕ ਨੇ ਜਿਹੜੇ ਕਮਲ ਕੌਰ ਦੇ ਜਾਣ ਤੇ ਸੋਸ਼ਲ ਮੀਡੀਆ ਦੇ ਉੱਪਰ ਖੁਸ਼ੀ ਹੀ ਮਨਾ ਰਹੇ ਨੇ। ਪਰ ਇਹ ਗਲਤ ਗੱਲ ਹੈ, ਕਿਉਂਕਿ ਜਿਹੜੇ ਵੀ ਗਿਲੇ ਸ਼ਿਕਵੇ ਹੁੰਦੇ ਨੇ ਜਿਉਂਦੇ ਬੰਦੇ ਨਾਲ ਹੁੰਦੇ ਨੇ। ਜਦੋਂ ਕੋਈ ਇਸ ਜਹਾਨ ਤੋਂ ਚਲਿਆ ਜਾਵੇ ਉਸ ਨਾਲ ਗਿਲਾ ਸ਼ਿਕਵਾ ਕਰਨ ਦਾ ਫਾਇਦਾ ਕੀ? ਬਾਕੀ ਜਿਹੋ ਜਿਹਾ ਬੰਦਾ ਕਰਮ ਕਰਦਾ ਉਹੋ ਜਿਹਾ ਫਲ ਉਸ ਨੂੰ ਮਿਲ ਹੀ ਜਾਂਦਾ। ਕਮਲ ਕੌਰ ਜੋ ਕਰਦੀ ਸੀ ਸਭ ਦੇ ਸਾਹਮਣੇ ਸੀ, ਜੋ ਉਸ ਨਾਲ ਹੋਇਆ ਉਹ ਵੀ ਸਭ ਦੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਉਸ ਦਾ ਅੰਤ ਹੋਇਆ। ਅਗਰ ਆਪਾਂ ਗੱਲ ਕਰਦੇ ਹਾਂ ਕਿ ਆਖਰ ਕਮਲ ਕੌਰ ਨਾਲ ਹੋਇਆ ਕੀ, ਕਿਸ ਨੂੰ ਮਿਲਣ ਆਈ ਸੀ ਆਖਰੀ ਸਮੇਂ ਦੇ ਉੱਪਰ, ਉਹ ਸਰਦਾਰ ਮੁੰਡਾ ਕੌਣ ਸੀ ਜਿਹੜਾ ਗੱਡੀ ਖੜੀ ਕਰਕੇ ਚਲਿਆ ਗਿਆ। ਪੁਲਿਸ ਕਈ ਤਰੀਕੇ ਨਾਲ ਇਸ ਚੀਜ਼ਾਂ ਨੂੰ ਸੋਚ ਰਹੀ ਹੈ। ਅਗਰ ਆਪਾਂ ਗੱਲ ਕਰਦੇ ਹਾਂ, ਹੋ ਸਕਦਾ ਕਿ ਕਮਲ ਇੱਥੇ ਆਈ ਹੋਵੇ, ਇਹ ਬੰਦਾ ਉਸ ਦੀ ਕੋਈ ਜਾਣ ਪਹਿਚਾਣ ਦਾ ਹੋਵੇ, ਇਸ ਨੇ ਹੀ ਇਹ ਸਾਰਾ ਕੰਮ ਕਰ ਦਿੱਤਾ ਹੋਵੇ, ਜਾਂ ਫਿਰ ਹੋ ਸਕਦਾ ਹੈ ਜਿਸ ਤਰ੍ਹਾਂ ਕਮਲ ਖੁੱਲੇ ਸੁਭਾਅ ਦੀ ਸੀ ਕਿ ਉਸ ਨੂੰ ਬਠਿੰਡੇ ਆ ਕੇ ਕੋਈ ਉਸ ਦਾ ਫੈਨ ਕਹਿਣ ਵਾਲਾ ਬੰਦਾ ਮਿਲ ਗਿਆ ਹੋਵੇ, ਉਸ ਨੂੰ ਗੱਡੀ 'ਚ ਬਿਠਾ ਲਿਆ ਹੋਵੇ, ਉਸ ਨੇ ਇਹ ਪੂਰੀ ਘਟਨਾ ਕਰ ਦਿੱਤੀ ਹੋਵੇ। ਅਤੇ ਦੂਸਰੇ ਪਾਸੇ ਇਹ ਵੀ ਹੋ ਸਕਦਾ ਜਿਸ ਤਰ੍ਹਾਂ ਉਸ ਨੂੰ ਧਮਕੀਆਂ ਮਿਲ ਰਹੀਆਂ ਸੀ, ਕਾਫੀ ਸਮਾਂ ਪਹਿਲਾਂ ਅਰਸ਼ ਡੱਲਾ ਵੀ ਉਸ ਨੂੰ ਆਖ ਚੁੱਕਿਆ ਸੀ ਕਿ ਵੀਡੀਓ ਦਾ ਜਿਹੜਾ ਕੰਟੈਂਟ ਹੈ ਸੁਧਾਰ ਦੇ, ਨਹੀਂ ਤਾਂ ਫਿਰ ਸਾਨੂੰ ਕੋਈ ਕਾਰਵਾਈ ਕਰਨੀ ਪਊਗੀ। ਉਸ ਪਾਸੇ ਵੀ ਇੱਕ ਖਬਰ ਚੱਲ ਰਹੀ ਹੈ ਕਿ ਉਹੋ ਜਿਹਾ ਕੁਝ ਵੀ ਹੋ ਸਕਦਾ ਇਸ ਮਾਮਲੇ ਦੇ ਵਿੱਚ, ਪਰ ਪੁਲਿਸ ਸਾਰੇ ਐਂਗਲਾਂ ਤੋਂ ਜਾਂਚ ਕਰ ਰਹੀ ਹੈ, ਸਭ ਕੁਝ ਫਰੋਲਦੀ ਹੋਈ ਦਿਖਾਈ ਦੇ ਰਹੀ ਹੈ ਕਿ ਕੱਲੀ ਕੱਲੀ ਜਿਹੜੀ ਚੀਜ਼ ਹੈ, ਸੀਸੀਟੀਵੀ ਤੋਂ ਲੈ ਕੇ ਫੋਨ ਕਾਲਾਂ ਨੇ ਜਾਂ ਫਿਰ ਉਸ ਦੀ ਮਾਂ ਤੋਂ ਜਿਹੜੀ ਪੁੱਛਤਾਛ ਹੈ ਉਹ ਕਰ ਰਹੀ ਹੈ। ਬਾਕੀ ਕਮਲ ਦੇ ਜਿਹੜੇ ਮੁਹੱਲੇ ਵਾਲੇ ਲੋਕ ਨੇ ਉਹਨਾਂ ਦਾ ਕਹਿਣਾ ਕਿ ਵੀਡੀਓ ਚਾਹੇ ਕਮਲ ਕੈਸੀਆਂ ਵੀ ਪਾਉਂਦੀ ਸੀ, ਪਰ ਮੁਹੱਲੇ ਦੇ ਵਿੱਚ ਉਸ ਦਾ ਜਿਹੜਾ ਵਤੀਰਾ ਸੀ ਬਹੁਤ ਵਧੀਆ ਸੀ, ਸਭ ਨਾਲ ਹੱਸ ਕੇ ਬੋਲਦੀ ਸੀ। ਲੋਕਾਂ ਨੇ ਕਿਹਾ ਕਿ ਆਪਣੇ ਕੰਟੈਂਟ ਦੇ ਬਿਲਕੁਲ ਉਲਟ ਸੀ ਉਹ ਆਂਢ ਗੁਆਂਢ ਦੇ ਵਿੱਚ। ਬਾਕੀ ਕਮਲ ਦੇ ਪਰਿਵਾਰ ਨੇ ਕਿਹਾ ਕਿ ਸਾਡਾ ਗੁਜ਼ਾਰਾ ਕਮਲ ਦੀ ਵਜ੍ਹਾ ਨਾਲ ਹੀ ਚੱਲਦਾ ਸੀ, ਉਹੀ ਘਰ ਦਾ ਸਾਰਾ ਖਰਚਾ ਚੱਕਦੀ ਸੀ, ਇਸੇ ਕਰਕੇ ਮਜਬੂਰੀ ਦੇ ਵਿੱਚ ਉਸ ਨੂੰ ਇਸ ਤਰ੍ਹਾਂ ਦਾ ਕੰਟੈਂਟ ਬਣਾਉਣਾ ਪੈਂਦਾ ਸੀ। ਪਰ ਐਸੀਆਂ ਵੀਡੀਓ ਪਾਉਣੀਆਂ ਚਾਹੇ ਹੈਗੀਆਂ ਤਾਂ ਗਲਤ ਨੇ, ਪਰ ਜਦੋਂ ਦੇਖਦੇ ਹਾਂ ਕਿ ਉਹ ਕਮਾਉਣ ਵਾਲੀ ਸੀ ਇਕੱਲੀ ਘਰ ਦੀ, ਚਲੀ ਗਈ, ਹੁਣ ਪਰਿਵਾਰ ਦਾ ਕੀ ਬਣੂ? ਉੱਥੇ ਜਾ ਕੇ ਕਿਤੇ ਨਾ ਕਿਤੇ ਲੋਕ ਵੀ ਆਖ ਰਹੇ ਨੇ ਕਿ ਹੋ ਸਕਦਾ ਕੁਝ ਗਲਤ ਹੋ ਗਿਆ ਹੋਵੇ। ਪਰ ਜਿਹੜਾ ਕੰਟੈਂਟ ਹੈ ਬੰਦੇ ਨੂੰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸੋਚ ਸਮਝ ਕੇ ਪਾਉਣਾ ਪੈਂਦਾ। ਪੈਸੇ ਤਾਂ ਬਣ ਜਾਂਦੇ ਨੇ, ਪਰ ਲੋਕਾਂ ਦੀ ਨਫ਼ਰਤ ਮਿਲਣ ਲੱਗ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਬੁੱਢੇ ਤੋਂ ਲੈ ਕੇ ਬੱਚੇ ਤੱਕ ਚਲਾਉਂਦੇ ਨੇ, ਤਾਂ ਬਹੁਤ ਦੇਖ ਕੇ ਕੰਟੈਂਟ ਪਾਉਣਾ ਪੈਂਦਾ ਹੈ। ਇਸੇ ਕਰਕੇ ਲੋਕ ਕਾਫੀ ਸਮੇਂ ਤੋਂ ਸਮਝਾ ਰਹੇ ਸੀ ਕਮਲ ਨੂੰ ਕਿ ਇਸ ਤਰ੍ਹਾਂ ਨਾ ਕਰ। ਬਾਕੀ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਕਿਹੜਾ ਨਵਾਂ ਮੋੜ ਆਉਂਦਾ। ਪੁਲਿਸ ਦਾ ਦਾਅਵਾ ਕਿ ਕੁਝ ਹੀ ਘੰਟਿਆਂ ਦੇ ਵਿੱਚ ਇਹ ਕੇਸ ਵੀ ਸੁਲਝਾ ਲਿਆ ਜਾਵੇਗਾ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।